ਸਵਾਗਤ ਹੈ ਕਿਸਾਨ ਵੀਰੋ ਤੁਹਾਡਾ JeetaFarm TV Barnala ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਜ਼ਿਮੀਂਦਾਰ ਭਰਾ ਆਪਣਾ ਮੱਝ ਵਿਕਾਊ ਹੈ ਜੀ, ਠੀਕ ਹੈ ਜੀ। ਤੇ ਤਾਜੀ ਸੂਈ ਵੀ ਆ, ਮਗਰ ਕੱਟੀ ਆ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਠੀਕ ਹੈ ਜੀ। ਤੇ ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਫੇਸਬੁੱਕ ਤੇ ਪੇਜ ਆਪਣਾ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਿਰੰਜਨ ਸਿੰਘ ਹੈ ਜੀ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਠੀਕ ਹੈ ਜੀ। ਮੋਬਾਈਲ ਨੰਬਰ ਜੀ?
9465996215 ਜੀ।
ਠੀਕ ਹੈ ਜੀ। ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ ਜੀ, ਕਿੰਨਵੇਂ ਸੂਏ ਸੂਈ ਹੈ ਇਹ?
ਇਹ ਮੱਝ ਤੀਜੇ ਸੂਏ ਸੂਈ ਹੈ ਜੀ।
ਤੀਜੇ ਸੂਏ ਸੂਈ ਹੈ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
4 ਦਿਨ ਹੋ ਗਏ ਜੀ।
ਤੇ ਬੱਚਾ ਕੀ ਹੈ ਜੀ ਮਗਰ?
ਕੱਟੀ ਹੈ ਜੀ।
ਕੱਟੀ ਭਰਾ ਦੇਖ ਸਕਦੇ ਹੋ, ਬਹੁਤ ਸੋਹਣੀ, ਛੋਟੇ ਛੋਟੇ ਕੰਨ ਦੇਖ ਸਕਦੇ ਹੋ। ਤੇ ਟੀਕੇ ਟੂਕੇ ਦਾ ਪਤਾ ਜੀ ਕਿਹੜੇ ਦਾ ਇਹ?
ਇਹ ਜਗਰਾਜ ਦਾ ਹੈਗਾ ਜੀ।
ਜਗਰਾਜ ਦਾ?
ਹਾਂਜੀ।
ਠੀਕ ਹੈ ਜੀ। ਲੋ ਭਰਾ, ਕੱਟੀ ਬਹੁਤ ਸੋਹਣੀ ਹੈ ਜਗਰਾਜ ਦੀ। ਠੀਕ ਹੈ, ਟੀਕਾ ਬਾਈ ਨੇ ਭਰਾ ਬਹੁਤ ਟੌਪ ਦਾ। ਤੇ ਦੁੱਧ ਕਿੰਨਾ ਵੀਰੇ ਦਾ?
ਦੁੱਧ 10 ਕਿਲੋ ਆ ਜੀ ਹੁਣ।
ਠੀਕ ਹੈ ਜੀ।
4 ਦਿਨ ਦੀ ਸੂਈ ਵੀ ਆ।
4 ਦਿਨ ਦੀ ਸੂਈ ਵੀ ਆ। ਲਓ ਭਰਾ, 2:30 3 ਵਜੇ ਦਾ ਟਾਈਮ ਆ ਤੇ ਬਾਈ ਜੀ ਕਹਿੰਦੇ 10 ਲੀਟਰ ਚਾਹੇ ਤੋਲ ਕੇ ਤਿੰਨ ਡੰਗ ਚੋ ਕੇ।
ਹਾਂ, ਤਿੰਨ ਡੰਗ ਜੀ।
ਚੋ ਕੇ ਤਸੱਲੀ ਕਰਕੇ ਲੈ ਜੀ। ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਮੱਝ ਦਾ ਕੱਦ ਬੈੱਡ ਸੁੱਖ ਨਾਲ ਕਰਮ ਵਾਲੀ ਦਾ ਵਧੀਆ। ਤੇ ਰੇਟ ਭਰਾ ਦਾ?
ਫੋਨ ਤੇ ਜੀ ਪੁੱਛ ਲਓ ਜੀ।
ਫੋਨ ਤੇ, ਠੀਕ।
ਹਾਂਜੀ, ਫੋਨ ਤੇ ਕਰ ਲਓ ਜੀ।
ਫੋਨ ਤੇ ਰੇਟ ਭਰਾ, ਠੀਕ ਹੈ ਜੀ।
ਠੀਕ ਹੈ ਜੀ।
ਬੰਦ ਜੀ, ਬੰਦ। ਲਓ ਜੀ, ਚੈੱਕ ਕਰ ਸਕਦੇ ਭਰਾ। ਲਓ। ਲੇਵਾ ਤੁਸੀਂ ਦੇਖ ਸਕਦੇ ਹੋ ਤਾਜ਼ਾ। ਤੇ ਲਓ ਜੀ, ਚੈੱਕ ਕਰ ਸਕਦੇ ਹੋ, ਥਣ ਥੂਣ ਚਾਰ ਨਿਕੜਵੇਂ ਆ। ਕੱਟੀ ਬਹੁਤ ਸੋਹਣੀ ਆ, ਬਾਈ ਨੇ ਦੱਸਤਾ। ਵੱਧ ਜਾਣਕਾਰੀ ਬਾਈ ਤੋਂ ਲੈ ਲਈ, ਬਾਈ ਦਾ ਨੰਬਰ ਸਕਰੀਨ ਤੇ ਲਾ ਦਾਂਗੇ ਬਾਈ। ਠੀਕ ਹੈ ਜੀ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਲੇਵਾ ਲੂਵਾ। ਲਓ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.